ਗੁਰਦਾਸਪੁਰ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ ਜਿਹੜੀ ਵਿਕਾਸ ਦੀ ਗੱਡੀ ਆ ਉਹ ਬਹੁਤ ਤੇਜ਼ੀ ਦੇ ਨਾਲ ਚੱਲ ਰਹੀ ਆ ਔਰ ਉਹਦੇ ਵਾਸਤੇ ਆ ਸਮੂਹ ਸੰਗਤ ਜਿਹੜੀ ਅੱਜ ਦੇ ਪਿੰਡਾਂ ਦੀ ਇਕੱਠੀ ਹੋਈ ਆ ਭੁਲੇਖ ਚੱਕਦੇ ਪੰਦੇਰ ਉਹਨਾਂ ਸਾਰਿਆਂ ਦਾ ਬਸ ਸਵੇ ਦਾ ਵੀ ਅਸ਼ੀਰਵਾਦ ਆ ਉਹ ਆ ਵੀ ਆ ਸ਼ੁਭ ਕਾਮਨਾਵਾਂ ਵਾਲੇ ਕਿ ਜਿਹੜੇ ਇੰਨੇ ਪਰਾਏ ਰੁਕੇ ਰੰਮ ਸੀ ਵਿਕਾਸ ਦੇ ਅੱਜ ਉਹ ਪੂਰੇ ਹੋੜ ਜਾ ਰਹੇ ਨੇ ਆ ਜਿਹੜੀ ਸੜਕ ਉਲਜਕ ਵਾਲੀ ਸੀਗੀ ਬਕੇਰੀਆ ਰੋਡ ਤੋਂ ਉਲਜਕ ਜਾਂਦੀ ਹੈ ਇਹ ਤਕਰੀਬਨ 1.67 ਕਿਲੋਮੀਟਰ ਜਿਹੜੀ ਆ ਉਹ ਬਣਨ ਜਾ ਰਹੀ ਆ ਔਰ ਦੂਸਰੀ ਜਿਹੜੀ ਆ ਭੰਦੇਰਾ ਤੋਂ ਹੋ ਕੇ ਬਧਿਆਲੀ ਤੱਕ ਉਹ 3.54 ਕਿਲੋਮੀਟਰ ਬਣਨ ਜਾ ਰਹੀ ਆ ਸੋ ਦੋਵਾਂ ਦੇ ਤਕਰੀਬਨ 1 ਕਰੋੜ 7 ਲੱਖ ਰੁਪਈਆ ਖਰਚਾ ਹੋਊਂਦਾ ਅਨੁਮਾਨ ਹੈ ਇਹਦੇ ਨਾਲ ਵਧੀਆ ਸੜਕ ਬਣੇਗੀ ਲੋਕਾਂ ਨੂੰ ਆਵਾਜਾਈ ਦਾ ਸੌਖ ਰਹੂਗੀ ਜੇਮਸ ਆਪੜਿੰਗ ਜਾਣ ਦੇ ਵਿੱਚ ਸਹੂਲਤਾਂ ਮਿਲੂਗੀ ਔਰ ਇਹਦੇ ਵਿੱਚ ਖੂਬਸੂਰਤੀ ਇਹ ਆ ਕਿ ਲੱਗੇ ਸੜਕਾਂ ਬਣਦੀਆਂ ਸੀ ਜਾਂ ਟੁੱਟ ਜਾਂਦੀਆਂ ਸੀਗੀਆਂ ਕੋਣ ਇਹ ਸੜਕ ਦੇ ਵਿੱਚ ਇੱਕ ਸਾਲ ਦੀ ਲੈਬਿਲਿਟੀ ਤੇ 5 ਸਾਲ ਦੀ ਮਨਟੇਨੈਂਸ ਜਿਹਾ ਜੇ ਸਾਹਿਬ ਉਹ ਵੀ ਵਿੱਚ ਜਿਹੜੀ ਇਨਕਲੂਡ ਕੀਤੀ ਗਈ ਆ ਸੋ ਤਕਰੀਬਨ ਉਹ ਦੁਆਰਾ ਦੱਸ ਰਿਹਾ ਕਿ ਦੋਵਾਂ ਦੇ ਪਰ ਇੱਕ ਵੀ ਲੰਬਾਈ ਜਿਹੜੀ ਆ ਉਹ 3.52 ਕਿਲੋਮੀਟਰ ਹੈ ਜਿਹੜੀ ਭਦੇੌਰ ਤੋਂ ਤਬੇਆਲੀ ਦੇ ਮਟੇਰੀਆ ਰੋਡ ਆ ਔਰ ਦੂਸਰੀ 1.7 ਕਿਲੋਮੀਟਰ ਹੈ ਤੇ ਦੋਵਾਂ ਦਾ ਜਿਹੜਾ ਖਰਚਾ ਇੱਕ ਦੇ तकरीबन 40 ਲੱਖ ਰੁਪਈਆ ਖਰਚ ਆਣਾ ਦੂਜੀ ਦੇ 60 ਲੱਖ ਰੁਪਈਆ ਖਰਚ ਆਣਾ ਸੋ ਟੋਟਲ 1 ਕਰੋੜ 7 ਲੱਖ ਦੇ ਕਰੀਬ ਇਹ ਦੋਵਾਂ ਦਾ ਖਰਚਾ ਆਉਣਾ ਤੇ 5 ਸਾਲ ਦੀ ਗਾਰੰਟੀ ਜਿਹੜੀ ਆ ਉਹ ਸੜਕਾਂ ਦੀ ਮੈਂਟੇਨੈਂਸ ਦੀ ਤਾਂ ਕਿ ਇਹ ਖਰਾਬ ਨਾ ਹੋਵੇ ਸੋ ਦੋਨੇ ਨਗਰ ਸਾਡੇ بڑے ਸਰਵਾਰ ਨਗਰ ਦੇ ਜਿਹੜੀ ਬੋਲੇ ਨਾਲ ਅੱਜ ਸਾਰੇ ਪਿੰਡ ਦੇ ਬਹੁਤ ਕੁਤੰਤ ਦੇ ਸਤਕਾਰਕ ਸਚੀਤਾ ਨੇ ਜੇ ਨਾ ਨਾ ਲਗਦੇ ਸਰਪੰਚਾ ਦਰਵਾਜ਼ਾ ਨਹੀਂ ਇੱਕ ਦਾ ਵੀ ਰਹਿ ਗਿਆ ਕੋਈ ਬੁਰਾ ਲੱਗੇਗਾ ਕਾਦੇ ਸਾਰਿਆਂ ਦਾ ਇਕੱਠ ਹੋ ਕੇ ਗਿਲਦੀਆਂ ਗਰਾਈਆਂ ਤੋਂ ਕਰਵਾਦ ਕਰਦਾ ਕੋਈ ਜਿਆਨ ਨੂੰ ਕਹਿੰਦਾ ਔਰ ਦੂਸਰੀ ਮੇਰੀ ਬੇਨਤੀ ਆ ਕਿ ਸਾਡੀ ਰਾਜਨੀਤੀ ਦਾ ਮਕਸਦ ਸਾਡੀ ਸੱਤਾ ਦਾ ਮਕਸਦ ਕੇਵਲ ਤੇ ਕੇਵਲ ਵਿਕਾਸ ਤੇ ਸੇਵਾ ਦਾ ਵਿਕਾਸ ਤੇ ਸੇਵਾ ਹੀ ਕਰਕੇ ਲੋਕਾਂ ਨੂੰ ਸੁਖ ਰਹਿਣਾ ਬਣੋੜਾ ਵਾ ਔਰ ਇਹ ਜਿਹੜੇ ਦੋਨੇ ਪਿੰਡ ਨੇ ਸਾਡੇ ਇਲਾਕੇ ਦੇ ਸਰਬਾਰ ਪਿੰਡ ਨੇ ਕਲੋਸ ਆਵਾਜ਼ਾਈ ਬਹੁਤ ਆ ਔਰ ਇੱਕ ਕਰੈਕਟਰ ਜੋ ਪਿੰਡਾਂ ਕਹਿੰਦੇ ਜਿਹੜੀ ਆ ਮੁਕੇਰੀਆ ਔਰ ਦੂਸਰੇ ਜ਼ਿਲ੍ਹੇ ਦੇ ਨਾਲ ਚੱਲਦੀ ਸੀ ਅੱਜ ਉਹਦੀ ਮੇਨ ਸੜਕ ਬਣ ਗਈ ਸੀਗੀ ਔਰ ਜਿਹੜੀਆਂ ਦੂਜੀਆਂ ਲਿੰਕ ਰੋਡ ਜਿਹੜੀਆਂ ਰਹਿ ਗਿਆ ਸੀ ਉਹ ਵੀ ਲੋਕਾਂ ਦੀ ਬੜੀ ਪਰੇਸ਼ਾਨੀ ਦਾ ਸਬਬ ਸੀਗਾ ਸੋ ਅੱਜ ਮੈਂ ਤਾਂ ਦਿਲ ਦੀ ਗਰਾਈਆਂ ਤੋਂ ਤਰਵਾਦ ਕਰਦਾ ਭਗਵੰਤ ਮਾਨ ਜੀ ਮੁੱਖ ਮੰਤਰੀ ਜੀ ਦਾ ਔਰ ਸਾਡੇ ਜਿਹੜਾ ਪੀਡਬਲੂਡੀ ਮੰਤਰੀ ਨੇ ਸ੍ਰੀ ਆਪਾਜਨ ਸਿੰਘ ਜੀ ਟਿਓ ਸਾਹਿਬ ਜਿਨ੍ਹਾਂ ਨੇ ਅੱਜ ਸਾਡੀ ਜਿਹੜੀ ਬੜੀ ਪੁਰਾਣੀ ਬੰਗਸੇ ਨੂੰ ਪੂਰਾ ਕੀਤਾ ਸੋ ਮੈਂ ਹੋਰ ਵੀ ਵਿਸ਼ਵਾਸ ਦਵਾਣਾ ਆਪਣਾ ਦਸਤਾਨ ਅੰਮਰ ਸਿੰਘ ਜੀ ਸੁੰਦਰ ਜੀ ਅਰਦਾਸ ਚੁੜੀ ਪੁੱਜੀ ਸਾਰੇ ਪਿੰਡ ਦੇ ਸਤਕਾਰੇ ਤੋਂ ਸੁਣਨੀ ਕੋ ਜਿਹੜੇ ਕੋ ਹੋਰ ਕੰਮ ਨੇ ਜਿਹੜੇ ਆਪਾਂ ਕਰ ਸਕਦੇ ਆ ਵੱਡੇ ਕੰਮ ਉਹ ਵੀ ਦੱਸੋ ਉਹ ਵੀ ਸਾਰੇ ਕਰਨ ਡਿਵੈਲਪਮੈਂਟ ਕਰਾਉਣਾ ਸਾਡੀ ਡਿਊਟੀ ਆ ਉਹ ਜਿਹੜਾ ਵਿਕਾਸ ਆ ਅਸੀਂ ਰਾਜਨੀਤੀ ਦੇ ਉੱਪਰ ਉੱਠ ਕੇ ਕੰਮ ਕਰਨਾ ਔਰ ਹਰ ਬਸਰ ਦੀ ਲੋੜ ਨੂੰ ਪੂਰਾ ਕਰਨਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਔਰ ਇਹ ਬੜੇ ਇਹ ਤਾਂ ਸਾਰੇ ਪਰਿਵਾਰ ਹੀ ਐਸੇ ਨੇ ਜਿੱਥੇ ਸਾਡੇ ਨਾਲ ਪਰਿਵਾਰਿਕ ਸਬੰਧ ਨੇ ਦੂਜੀ-ਦੂਜੀ ਪੀੜ੍ਹੀ ਦਾ ਸਬੰਧ ਆ। ਉਹ ਇਹ ਪਰਿਵਾਰ ਵਧਣ ਫੁੱਲਣ ਉਹਨਾਂ ਨੂੰ ਚੰਗਾ ਮਾਹੌਲ ਮਿਲੇ ਉਹ ਸਾਡੀ ਖੁਸ਼ੀ ਦੀ ਗੱਲ ਆ। ਸੋ ਬਹੁਤ ਵਾਹ ਕਹਿੰਦਾ ਹੋਇਆ ਅੱਜ ਸਾਰੇ ਇਲਾਕੇ ਨੂੰ ਪਰਿਵਾਰਕ ਦੇ ਨਾਮੀ ਸਭ ਕਾਮਨਾਵਾਂ ਦਿੰਦਾ ਕਿ ਇੱਕ ਦੂਸਰੇ ਦੇ ਬੇਨਤੀ ਕਰੂੰਗਾ ਬੈਂਕ ਵਾਲਿਆਂ ਨੂੰ ਵੀ ਔਰ ਖਾਸ ਕਰਕੇ ਠੇਕੜਾਦਾਰ ਸਾਹਿਬ ਨੂੰ ਵੀ ਸਾਡੇ ਬਾਕਸਿੰਗ ਦੀ ਇੰਦਰਜੀ ਕੰਮ ਪੇਡ ਦਾ ਹੋਣਾ ਕੋਈ ਲਿਆਜ ਨਹੀਂ ਕਰਨਾ ਕੰਮ ਅਸੀਂ ਕੁਆਲਿਟੀ ਦਾ ਕਰਾਉਣਾ ਬਿਆਰੀ ਕੰਮ ਕਰਾਉਣਾ ਤਾਂ ਕਿ ਲੋਕੀ ਹੋਵੇ ਨਾ ਹੋੜ ਵੀ ਆ ਜਾ ਸੜਕ ਬਾਰੇ ਪਛਿਆ ਵੀ ਨਿਵਾੜ ਖੜੇ ਪੈ ਜਾਣ ਜਿੱਥੇ ਤੁਸੀਂ ਕੰਮ ਵੇਖਦੇ ਹੋ ਕਮਜ਼ੋਰ ਹੋ ਰਿਹਾ ਕੰਮ ਨੂੰ ਰੋਕ ਦਿਓ ਅਫਸਰ ਨੂੰ ਦੱਸ ਦਿਓ ਸਾਡੇ ਐਸਡੀਓ ਲਖਜੀਤ ਜੀ ਉੱਥੇ ਆ ਜਾਣੇ ਨਾਲ ਲਖਵੀਰ ਜਿਹੜਾ ਜੇਹੀ ਆ ਦੋਵੇਂ ਲੋਕਾਂ ਨੂੰ ਅਫਸਰ ਨੂੰ ਗਰਦਾਸਪੁਰ ਦੇ ਇਹਨਾਂ ਦੇ ਧਿਆਨ ਚ ਲਿਆਓ ਜੇ ਨਹੀਂ ਕੋਈ ਗੱਲ ਬੰਦੀ ਸਰਪੰਚ ਨੂੰ ਦੱਸੋ ਮੇਰੇ ਮੇਰੇ ਤੱਕ ਪਹੁੰਚਾ ਦਿਓ ਕੰਮ ਆਪਾਂ ਕੁਆਲਿਟੀ ਦਾ ਉਹਨਾਂ ਦੀ ਕੋਈ ਜ਼ਿੰਮੇਵਾਰੀ ਹੋਣੀ ਚਾਹੀਦਾ ਕੰਮ ਵਧੀਆ ਹੋਵੇ ਕਾ ਕਿ ਲੋਕ ਵਧੀਆ ਤਰੀਕੇ ਨਾਲ ਇੱਥੇ ਰਹਿ ਸਕਣ ਸੋ ਅੱਜ ਇਸ ਮੁਬਾਰਦ ਗੰਦੇ ਉੱਪਰ ਚੰਗਾ ਲੱਗਾ ਇਹ ਜਿਹੜੇ ਬੜੇ ਪੁਰਾਣੇ ਕੰਮ ਸੀ ਗੋਲੇ ਪਏ ਸੀਗੇ ਔਰ ਕਈ ਦਿਨ ਤੋਂ ਇਹ ਹੋਣ ਵਾਲੇ ਸੀਗੇ ਅੱਜ ਇਹ ਕੰਮ ਜਿਹੜੇ ਨੇ ਸ਼ੁਰੂ ਹੋ ਜਾਣਗੇ ਸੋ ਕੋਸ਼ਿਸ਼ ਹੋਏਗੀ ਕਿੰਨੇ ਪੀਰੀਅਡ ਚ ਖਤਮ ਕਰੇਗੇ ਜੀ ਨਹੀਂ ਮੇਰਾ ਲੈ ਮੈਂ ਪਰ ਪਰ ਜਲਦੀ ਕੋਸ਼ਿਸ਼ ਕਰੋ ਕਿਉਂਕਿ ਅੱਗੇ ਸਾਲ ਆ ਰਹੇ ਨੇ ਲੋਕਾਂ ਨੂੰ ਆਪਣੀ ਫਤਲ ਵੀ ਜੰਨਾ ਨੂੰ ਲੈ ਕੇ ਜਾਣੀ ਆ ਤੇ ਜਿੰਨੀ ਜਲਦੀ ਹੋ ਸਕੇ ਉਹਨਾ ਕਰੋ ਤਾਂ ਵਧੀਆ ਕੰਮ ਜਿਹੜਾ ਮਿਆਰੀ ਹੋਣਾ ਚਾਹੀਦਾ ਹੈ ਕਿ ਬੈਲ ਸਾਹਿਬ ਨੂੰ ਸਾਡੀ ਬੜੀ ਚਿਰ ਦੀ ਜ਼ਰੂਰਤ ਸੀ ਸੜਕਾਂ ਦਾ ਬਹੁਤ ਮਾੜਾ ਹਾਲ ਸੀ ਬਹੁਤ ਪਿੰਡਾਂ ਦੀਆਂ ਦਾ ਤੇ ਬਰਸਾਤ ਦੇ ਵਿੱਚ ਬਹੁਤ ਤੰਗੀ ਹੀ ਲੰਘਿਆ ਨਹੀਂ ਜਾਂਦਾ ਬਹੁਤ ਜ਼ਿਆਦਾ ਤੰਗੀ ਬੈਲ ਸਾਹਿਬ ਨੂੰ ਇੱਕ ਵਾਰੀ ਕਿਹਾ ਇਹਨਾਂ ਦੋਨੋਂ ਕੰਮ ਸਾਡੇ ਪੈਲ ਦੇ ਅਧਾਰ ਤੇ ਕੀਤੇ ਆ ਤੇ ਗਾੜੀ ਦੀ ਬੈਲ ਸਾਹਿਬ ਦੇ ਕਿਹਾ ਕਿ ਜਿਹੜਾ ਵੀ ਕੰਮ ਹੈਗਾ ਮੈਨੂੰ ਦੱਸੋ ਮੈਂ ਕਾਇਮਲਾ ਖਰਾ।